ਜਿਹੜਾ ਮਾਣ ਸਨਮਾਨ ਕਰਿਓ ਜੀ।
ਲਓ ਇਧਰਲੀ ਸਾਈਡ ਟਵਿੰਕਲ ਕੋਟ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਅੰਮ੍ਰਿਤਸਰ ਸਾਹਿਬ ਦੀ ਖੇਡ ਕਲੱਬ ਵੱਲੋਂ ਨੌਜਵਾਨ ਮੁਟਿਆਰ ਨੇ ਕਬੱਡੀ ਪਾ ਦਿੱਤੀ ਤੇ ਚਾਰ ਖਿਡਾਰੀਆਂ ਦੇ ਵਿੱਚ ਹੁਣ ਦੇਖਾਂਗੇ ਕਿੰਨੇ ਕੋਸ਼ਿਸ਼ ਕਰਨੀ ਹੈ। ਹੇਰ ਪਿੰਡ ਦੇ ਸਾਰੇ ਐਨ ਆਰ I ਭਰਾ ਆਖਦੇ ਦੇ ਸਮੁੱਚੇ ਪਿੰਡ ਵੱਲੋਂ ਇਸ ਮੈਚ ਦੇ ਵਿੱਚ ਜਿਹੜੀਆਂ ਲੜਕੀਆਂ ਬੈਸਟ ਰੇਡਰ ਤੇ ਬੈਸਟ ਸਟਾਪਰ ਹੋਣਗੀਆਂ, ਉਹਨਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। ਟਵਿੰਕਲ ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ, ਨੰਬਰ ਦੇਖਾਂਗੇ ਕੌਣ ਜੋੜੇਗਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਬੀਤ ਆਇਆ ਸਮਾਂ ਤੇ ਪੁਆਇੰਟ ਇਸ ਵੇਲੇ ਸਟਾਪਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ।
ਵਾਲੀ ਪ੍ਰਸਿੱਧ ਖਿਡਾਰਨ ਬਿਹਤਰੀਨ ਨੰਬਰ ਆਪਣੀ ਟੀਮ ਲਈ ਜੋੜ ਗਈ ਹੈ। ਪੱਲੂ ਦੀ ਰੇਡ ਤੇ ਵਰਿੰਦਰ ਜੀ ਗੱਲ ਕਰਨਗੇ।
ਗਿੱਲ ਰੌਂਤੇ ਦੇ ਇਹ ਪਿੰਡ ਦੀ ਖਿਡਾਰਨ ਸਾਹਮਣੇ ਦੇਖਾਂਗੇ, ਪਰ ਡੌਲੀ ਦੇ ਨਾਲ ਮੁਕਾਬਲਾ ਹੁਣ ਦੇਖਾਂਗੇ। ਪੁਆਇੰਟ ਇਸ ਵੇਲੇ ਖਿਡਾਰਨ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ। ਅੰਮ੍ਰਿਤਸਰ ਦੀ ਖੇਡ ਕਲੱਬ ਦੇ ਹਿੱਸੇ ਵਿੱਚ ਸਿਰੇ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਇੱਕ ਮੇਰੇ ਕੋਲ ਆ ਕਹਿੰਦੇ ਹਰਸਿਮਰਨ ਗੁਰਸਿਮਰਨਜੀਤ ਸਿੰਘ
ਮੋਨਿਕਾ ਨੇ ਜੱਫਾ ਲਾਇਆ, ਇਹ ਜਿਹੜਾ ਜੱਫਾ ਮੋਨਿਕਾ ਵੱਲੋਂ ਲੱਗਾ। ਸਾਹਮਣੇ ਟਵਿੰਕਲ ਦੀ ਕਬੱਡੀ। ਹਾਂਜੀ ਸ਼ਿਵ ਜੀ।
ਲਓ ਟਵਿੰਕਲ ਟਵਿੰਕਲ ਦੂਸਰੇ ਪਾਸੇ ਕਹਿੰਦੇ ਮੇਰੇ ਵੀਰਿਓ ਸੁਮਨ ਗਿੱਲ ਵੀ ਮੰਨੀ ਪਰਮੰਨੀ ਖਿਡਾਰਨ ਹੈ, ਗੁੱਟ ਫੜ ਕੇ ਕੈਂਚੀ ਲਾ ਕੇ ਉਹ ਕਰਦੀ ਕਹਿਰ ਮੇਰੇ ਵੀਰਿਓ। ਦੂਜਾ ਜੱਫਾ ਇਸ ਖਿਡਾਰਨ ਨੇ ਇਸ ਮੈਚ ਦੇ ਵਿੱਚ ਲਾ ਦਿੱਤਾ ਹੈ। ਤਿੰਨ ਜੱਫੇ ਲੱਗਣਗੇ ਤੇ ਕਹਿੰਦੇ ਤਿੰਨ ਹਜ਼ਾਰ ਦਾ ਮਾਣ ਹੋਵੇਗਾ। ਇਹ ਆ ਮੇਰੇ ਵੀਰਿਓ ਸੁਮਨ ਗਿੱਲ, ਜਿਹੜੀ ਵਿਸ਼ਵ ਕੱਪ ਵੀ ਖੇਡੀ ਹੋਈ ਹੈ, ਲਗਾਤਾਰ ਜੱਫੇ ਲਾ ਰਹੀ ਹੈ, ਜੱਫਾ ਲਾ ਕੇ ਪਰਮਾਤਮਾ ਦਾ ਸ਼ੁਕਰ ਕਰਦੀ ਹੈ। ਆ ਸੁਮਨ ਗਿੱਲ ਵਰਗੀਆਂ ਕੁਝ ਵੀ ਕਰ ਸਕਦੀਆਂ, ਪਰ ਸਮੀਤਾ ਮੇਰੇ ਵੀਰੋ ਰੇਡ ਪਾ ਕੇ ਹੁਣ ਜਾਫਲੈਂਡ ਦੇ ਕੋਲ ਆ ਕੇ ਆਖਰੀ ਹੈ, ਮੈਂ ਆਪਣੀ ਰੇਡ ਮੋੜ ਦਿੱਤੀ ਹੈ, ਮੈਨੇ ਆਪਣਾ ਕੰਮ ਕਰ ਦਿਆ ਹੈ, ਅਬ ਤੁਮ ਜੱਫੇ ਲਗਾਓ, ਕੈਚ ਕਰੋ, ਫਿਰ ਸਵਾਦ ਵੱਖਰਾ ਆਵੇਗਾ। ਲਓ ਸਾਹਮਣੇ ਪਾਸੇ ਪਵਨ ਕਬੱਡੀ ਪਾਉਣ ਵਾਸਤੇ ਵਧੀ ਹੈ। ਇੱਕ ਸਿਫਤ ਕਰਾਂ ਮੈਂ ਪਰਮਾਤਮਾ ਦੀ, ਇੱਕ ਸਰੀਰ ਦਿੱਤਾ ਦੂਜਾ ਦਿਮਾਗ ਵੱਖਰਾ, ਇੱਕ ਸਿਫਤ ਕਰਾਂ ਮੈਂ ਬਾਣੀਏ ਦੀ, ਇੱਕ ਮੂਲ ਲੈਂਦਾ ਦੂਜਾ ਵਿਆਜ ਵੱਖਰਾ, ਇੱਕ ਸਿਫਤ ਕਰਾਂ ਮੈਂ ਗੋਰਿਆਂ ਦੀ, ਥੱਲੇ ਟ੍ਰੇਨ ਚੱਲਦੀ ਆਸਮਾਨ 'ਚ ਜਹਾਜ਼ ਵੱਖਰਾ। ਇਧਰਲੇ ਪਾਸੇ ਵੇਖਦੇ ਆ ਕਿ ਜੱਫਾ ਆ ਹੈ ਮੇਰੇ ਵੀਰੋ ਡੋਲੀ ਮਕਲੋਡੇ ਵਾਲੀ, ਐ ਸਿਰੇ ਦਾ ਜੱਫਾ ਲੱਗੀ ਹੈ। ਲਓ ਲਾ ਕੇ ਜੱਫਾ ਬਹਿ ਜਾ ਬਹਿ ਜਾ ਕਰਵਾ ਗਈ ਹੈ। ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਉਹ ਇੱਕ ਧੀ ਦਿੰਦੇ ਜੇ ਦੂਜਾ ਦਾਜ ਵੱਖਰਾ, ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਇੱਕ ਧੀ ਦਿੰਦੇ ਦੂਜਾ ਦਾਜ ਵੱਖਰਾ। ਜਿਹੜੀ ਖਿਡਾਰਨਾ ਤਿੰਨ ਜੱਫੇ ਲਗਾਤਾਰ ਲਾ ਗਈ ਨਾ ਮੇਰੇ ਵੀਰੋ, ਉਸ ਖਿਡਾਰਨ ਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਅੱਜ ਹੇਰ ਜੱਫੇ ਲੱਗਣੇ ਆ ਵੇਰ ਵੇਰ ਹੇਰ ਪਿੰਡ ਦੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਦਾ ਕਿ ਵੱਡੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਆ ਵੀ ਬੜਾ ਵੱਡਾ ਮੈਚ ਹੈ, ਮੁੰਡਿਆਂ ਦੀਆਂ ਟੀਮਾਂ ਆ ਜਾਣ ਖਿਡਾਰਨਾ, ਕੁੜੀਆਂ ਦੀਆਂ ਟੀਮਾਂ ਖੇਡ ਰਹੀਆਂ ਨੇ। ਚਾਰ ਖਿਡਾਰਨਾ, ਇੱਕ ਪਾਸੇ ਮੋਨਿਕਾ, ਦੂਸਰੇ ਪਾਸੇ ਡੋਲੀ, ਸੈਂਟਰ ਦੇ ਵਿੱਚ ਸਿਮਰਨ ਰਈਏ ਵਾਲੀ ਤੇ ਪਵਨ ਕਪੂਰੇ ਵਾਲੀ ਕਬੱਡੀ ਪਾ ਰਹੀ ਹੈ ਤੇ ਹਰਿਆਣੇ ਵਾਲੀ ਇਹ ਆ ਮੋਨਿਕਾ। ਆਓ ਸਾਹਮਣੇ ਪਾਸੇ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਠਾ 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 ਠਾ, ਓਏ ਆਉਂਦਾ ਸਵਾਦ ਤੇ ਤਾੜੀਆਂ ਲਾ ਦਿਓ ਹੇਰਾਂ ਵਾਲਿਓ। ਮੋਨਿਕਾ ਨੇ ਦੂਸਰਾ ਜੱਫਾ ਲਾ ਦਿੱਤਾ ਹੈ, ਜਿਹੜੀ ਖਿਡਾਰਨ ਤਿੰਨ ਜੱਫੇ ਲਾ ਗਈ ਉਹਨੂੰ ਤਿੰਨ ਹਜ਼ਾਰ ਹੋਊਗਾ। ਇੱਕ ਜੱਫਾ ਰਹਿ ਗਿਆ ਮੋਨਿਕੇ ਦਾ, ਜੇ ਮੋਨਿਕਾ ਨੇ ਜੱਫਾ ਲਾਤਾ ਤਿੰਨ ਹਜ਼ਾਰ ਰੁਪਇਆ, ਜਾਂ ਉਧਰੋਂ ਸੁਮਨ ਗਿੱਲ ਨੇ ਜੱਫਾ ਲਾਤਾ ਤੇ ਦੋ ਦੋ ਜੱਫੇ ਇਹਨਾਂ ਦੇ ਹੋ ਗਏ ਐ। ਜੇ ਤੀਜਾ ਜੱਫਾ ਵੀ ਲੱਗ ਗਿਆ ਤੇ ਤਿੰਨ ਹਜ਼ਾਰ ਰੁਪਇਆ ਹਰਸਿਮਰਨ ਹੇਰ, ਅਮਨ ਹੇਰ ਤੇ ਕਾਰਜ ਹੇਰ ਹੋਣੀ ਵੱਡੇ ਮਾਣ ਕਰਨਗੇ। ਪਵਨ ਦੀ ਕਬੱਡੀ ਮੇਰੇ ਮਿੱਤਰੋ, ਦੂਸਰੇ ਪਾਸੇ ਚਾਰ ਖਿਡਾਰਨਾ ਬਿਲਕੁਲ ਤਿਆਰ ਬਰ ਤਿਆਰ ਹੈ, ਤੀਜਾ ਜੱਫਾ ਲੱਗਣ ਜਾ ਰਿਹਾ ਹੈ। ਪਵਨ ਦੀ ਕਬੱਡੀ, ਦੂਸਰੇ ਪਾਸੇ ਸਟਾਪਰ ਮਰਸਰੀ ਦੇ ਵੈਪਰ ਵਾਂਗਰਾ ਬਾਹਾਂ ਚੱਲਦੀਆਂ, ਕੈਂਚੀ ਜੜ ਦਿੱਤੀ ਹੈ, ਉਹ ਫਾਟਕ ਬੰਦ ਕਰ ਦਿੱਤਾ ਮੇਰੇ ਮਿੱਤਰੋ। ਮੋਨਿਕਾ ਮੋਨਿਕਾ
ਜੱਫੇ ਦੀਆਂ ਗੱਲਾਂ ਬਈ, ਜਿਨ੍ਹਾਂ ਜਿਨ੍ਹਾਂ ਨੂੰ ਜੱਫਾ ਵਧੀਆ ਲੱਗਾ ਮੋਨਿਕਾ ਦੇ ਲਈ ਤਾੜੀਆਂ ਮਾਰਦੇ ਹੋ ਜ਼ੋਰਦਾਰ। ਫੇਰ ਪਿੰਡ ਦੇ ਵਿੱਚ ਦੂਰ ਦਰਾਡੇ ਤੋਂ ਸੰਗਤ ਇਕੱਠੀ ਹੋਈ ਹੈ।
ਗੁਰਸਿਮਰਨ ਗੋਡਿਆਂ ਦੇ ਆਪਰੇਸ਼ਨ ਕਰਵਾਏ ਐ, ਆਪਰੇਸ਼ਨ ਕਰਵਾਉਣ ਤੋਂ ਬਾਅਦ ਫਿਰ ਫਿੱਟ ਹੋ ਕੇ ਮਿਹਨਤ ਕਰਕੇ ਮੇਰੇ ਵੀਰਿਓ, ਕੋਚਾਂ ਦੇ ਕੋਲੋਂ ਮਿਹਨਤ ਕਰਵਾ ਕੇ ਮੇਰੇ ਵੀਰਿਓ ਗਰਾਊਂਡਾਂ ਦੇ ਵਿੱਚ ਵਾਪਸੀ ਕਰ ਗਈ ਹੈ। ਸੋ ਮਾਣ ਹੈ ਟਵਿੰਕਲ ਕੋਟ ਸੰਤੋਖ ਰਾਏ ਵਾਲੀ, ਬੜੀਆਂ ਆਸਾਂ ਨੇ ਕਿ ਚੰਗੇ ਉਸਤਾਦਾਂ ਦੀਆਂ ਤਰਾਸੀਆਂ ਹੋਈਆਂ ਖਿਡਾਰਨਾਂ ਸੱਟਾਂ ਪੇਟਾਂ ਸਹਿ ਕੇ ਫਿਰ ਵਾਪਸੀਆਂ ਕਰਦੀਆਂ ਨੇ। ਮਾਣ ਨੇ ਸਾਡੀ ਖੇਡ ਕਬੱਡੀ ਦਾ। ਲਓ ਸਾਹਮਣੇ ਪਾਸੇ ਪਵਨ ਦੀ ਕਬੱਡੀ ਤੇ ਦੂਸਰੇ ਪਾਸੇ ਡੋਲੀ ਨੇ ਗੁੱਟ ਫੜਿਆ, ਜੱਫਾ ਲਾਉਣ ਦੀ ਕਰਦੀ ਟਰਾਈ, ਮੁਕਾਬਲਾ ਸਖਤ ਹੈ। ਆਹ ਨੰਬਰ ਤੇ ਤਾੜੀਆਂ ਵੱਜਣਗੀਆਂ, ਹਰ ਨੰਬਰ ਤੇ ਤਾੜੀਆਂ ਨਹੀਂ ਵੱਜਦੀਆਂ, ਪਰ ਵੇਖਾਂਗੇ ਡੋਲੀ ਨੇ ਗੱਲ ਮੁਸ਼ਕਲ ਕਰ ਦਿੱਤੀ ਹੈ। ਪਵਨ ਕਪੂਰਿਆਂ ਵਾਲੀ ਛੁੱਟਣ ਦਾ ਯਤਨ ਕਰਦੀ ਹੈ, ਪਰ ਸਮਾਂ ਬੀਤ ਗਿਆ ਹੈ, ਸਮਾਂ ਬੀਤ ਗਿਆ ਤੇ ਨੰਬਰ ਸਟਾਪਰ ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਵਾਸਤੇ ਟਵਿੰਕਲ ਆ ਗਈ ਮੇਰੇ ਮਿੱਤਰੋ, ਤੇ ਦੂਸਰੇ ਪਾਸੇ ਚਾਰ ਮਟਿਆਰਾਂ ਤਿਆਰ ਨੇ।
ਆਓ ਟਵਿੰਕਲ ਦੀ ਕਬੱਡੀ ਤੇ ਦੇਖਾਂਗੇ, ਸਾਹਮਣੇ ਦੇਖਾਂਗੇ ਚਾਰ ਜਾਫਣਾ ਇਸ ਵੇਲੇ ਤਿਆਰ ਬਰ ਤਿਆਰ ਆ। ਟਵਿੰਕਲ ਅੱਜ ਦੇਖਾਂਗੇ ਹਰਿਆਣੇ ਦੇ ਵੱਲੋਂ ਖੇਡ ਰਹੀ ਆ ਤੇ ਦੂਜੇ ਪਾਸੇ ਔਲਖ ਪਰਿਵਾਰ ਦੀ ਚਲੋ। ਆਓ ਜਦੋਂ ਯਾਦ ਲੱਗਿਆ ਪਿਆ ਈ ਔਰ ਕਬੱਡੀ ਖੇਡ ਦੇ ਮੈਦਾਨ ਵਿੱਚ ਦੇਖਾਂਗੇ ਕਿ ਜਦੋਂ ਆਈਆਂ ਕਾਲਜੋਂ ਪੜ ਕੇ ਆ ਲੜੀਆਂ ਮੋੜ ਤੇ ਖੜ ਕੇ ਕਿ ਰਾਣੋ ਨਾਲ ਮਨ ਰੁੱਸ ਗਈ। ਆਓ ਦੇਖਾਂਗੇ ਸਾਹਮਣੇ ਪਾਸੇ ਫੜਿਆ ਹੋਇਆ ਗੁੱਟ।
ਦੋ ਹਜ਼ਾਰ ਹੇਰ ਪਰਿਵਾਰ ਦਾ, ਯਾਰਾਂ ਦਾ ਯਾਰ ਸਾਡਾ ਰਵ ਯੂ ਐਸ ਏ ਚ ਵਸਦਾ, ਉਹਦੇ ਵੱਲੋਂ ਦੋ ਹਜ਼ਾਰ ਤੇ ਦਰਸ਼ਕ ਵੀਰਾਂ ਵੱਲੋਂ ਜ਼ੋਰਦਾਰ ਤਾੜੀਆਂ ਲੱਗੀਆਂ ਮੇਰੇ ਵੀਰਿਓ। ਚੰਨੋ ਨੇ ਕਮਾਲ ਕਰ ਦਿੱਤੀ ਹੈ। ਚੱਲ ਗੁਜਰੀ, ਬਾਬੇ ਬੁੱਢੇ ਤੋਂ ਜਾ ਕੇ ਪੁੱਤ ਵਰਸੀ ਪਾਇਆ, ਗੁਰਗੱਦੀ ਦਾ ਛੇਵਾਂ ਵਾਰਸ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀ ਆਇਆ। ਕਰਮ ਸਮਝ ਕੇ ਧਰਮ ਕਮਾ ਗਈ, ਉਹ ਤਾਂ ਬੀਬੀ ਭਾਨੀ ਹੈ। ਸਿੱਖ ਧਰਮ ਵਿੱਚ ਔਰਤ ਦੀ ਬਹੁਤ ਵੱਡੀ ਕੁਰਬਾਨੀ ਹੈ। ਇਧਰਲੇ ਪਾਸੇ ਗਰਾਊਂਡ ਵਿੱਚ ਵੇਖੋ ਭਿੜਦੀ ਜਵਾਨੀ ਹੈ, ਇੱਕ ਪਾਸੇ ਜੱਸੀ, ਦੂਸਰੇ ਪਾਸੇ ਹਰਿਆਣੇ ਵਾਲੀ। ਇਹ ਡੋਲੀ ਹੈ ਹਮਾਰੀ ਸ਼ੋਰੀ ਕਿਆ ਸ਼ੋਰੋਂ ਸੇ ਕਮ ਹੈ, ਇਹ ਡੋਲੀ ਹੈ ਹਰਿਆਣੇ ਵਾਲੀ।
ਆਓ ਹਰਿਆਣੇ ਵਾਲੀ ਡੋਲੀ ਬੱਲੇ ਬੱਲੇ ਕਰਾ ਗਈ।
ਜਿਹੜਾ ਮਾਨ ਸਨਮਾਨ ਕਰਿਓ ਜੀ।
ਲਓ ਇਧਰਲੀ ਸਾਈਡ ਟਵਿੰਕਲ ਕੋਟ ਵਾਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਅੰਮ੍ਰਿਤਸਰ ਸਾਹਿਬ ਦੀ ਖੇਡ ਕਲੱਬ ਵੱਲੋਂ ਨੌਜਵਾਨ ਮੁਟਿਆਰ ਨੇ ਕਬੱਡੀ ਪਾ ਦਿੱਤੀ ਤੇ ਚਾਰ ਖਿਡਾਰਨਾਂ ਦੇ ਵਿੱਚ ਹੁਣ ਦੇਖਾਂਗੇ ਕਿੰਨੇ ਕੋਸ਼ਿਸ਼ ਕਰਨੀ ਹੈ। ਹੇਰ ਪਿੰਡ ਦੇ ਸਾਰੇ ਐਨ ਆਰ I ਭਰਾ ਆਖਦੇ ਦੇ ਸਮੁੱਚੇ ਪਿੰਡ ਵੱਲੋਂ ਇਸ ਮੈਚ ਦੇ ਵਿੱਚ ਜਿਹੜੀਆਂ ਲੜਕੀਆਂ ਬੈਸਟ ਰੇਡਰ ਤੇ ਬੈਸਟ ਸਟਾਪਰ ਹੋਣਗੀਆਂ, ਉਹਨਾਂ ਨੂੰ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ। ਟਵਿੰਕਲ ਦੀ ਕਬੱਡੀ, ਤੀਹ ਸੈਕਿੰਡ ਦੀ ਖੇਡ, ਨੰਬਰ ਦੇਖਾਂਗੇ ਕੌਣ ਜੋੜੇਗਾ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਬੀਤ ਆਇਆ ਸਮਾਂ ਤੇ ਪੁਆਇੰਟ ਇਸ ਵੇਲੇ ਸਟਾਪਰ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ।
ਵਾਲੀ ਪ੍ਰਸਿੱਧ ਖਿਡਾਰਨ ਬਿਹਤਰੀਨ ਨੰਬਰ ਆਪਣੀ ਟੀਮ ਲਈ ਜੋੜ ਗਈ ਹੈ। ਪੱਲੂ ਦੀ ਰੇਡ ਤੇ ਵਰਿੰਦਰ ਜੀ ਗੱਲ ਕਰਨਗੇ।
ਗਿੱਲ ਰੌਂਤੇ ਦੇ ਇਹ ਪਿੰਡ ਦੀ ਖਿਡਾਰਨ ਸਾਹਮਣੇ ਦੇਖਾਂਗੇ, ਪਰ ਡੌਲੀ ਦੇ ਨਾਲ ਮੁਕਾਬਲਾ ਹੁਣ ਦੇਖਾਂਗੇ। ਪੁਆਇੰਟ ਇਸ ਵੇਲੇ ਖਿਡਾਰਨ ਨੇ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ। ਅੰਮ੍ਰਿਤਸਰ ਦੀ ਖੇਡ ਕਲੱਬ ਦੇ ਹਿੱਸੇ ਵਿੱਚ ਸਿਰੇ ਦਾ ਪੁਆਇੰਟ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ।
ਇੱਕ ਮੇਰੇ ਕੋਲ ਆ ਕਹਿੰਦੇ ਹਰਸਿਮਰਨ ਗੁਰਸਿਮਰਨਜੀਤ ਸਿੰਘ
ਮੋਨਿਕਾ ਨੇ ਜੱਫਾ ਲਾਇਆ, ਇਹ ਜਿਹੜਾ ਜੱਫਾ ਮੋਨਿਕਾ ਵੱਲੋਂ ਲੱਗਾ। ਸਾਹਮਣੇ ਟਵਿੰਕਲ ਦੀ ਕਬੱਡੀ। ਹਾਂਜੀ ਸ਼ਿਵ ਜੀ।
ਲਓ ਟਵਿੰਕਲ ਟਵਿੰਕਲ ਦੂਸਰੇ ਪਾਸੇ ਕਹਿੰਦੇ ਮੇਰੇ ਵੀਰਿਓ ਸੁਮਨ ਗਿੱਲ ਵੀ ਮੰਨੀ ਪਰਮੰਨੀ ਖਿਡਾਰਨ ਹੈ, ਗੁੱਟ ਫੜ ਕੇ ਕੈਂਚੀ ਲਾ ਕੇ ਆਓ ਕਰਦੀ ਕਹਿਰ ਮੇਰੇ ਵੀਰਿਓ। ਦੂਜਾ ਜੱਫਾ ਇਸ ਖਿਡਾਰਨ ਨੇ ਇਸ ਮੈਚ ਦੇ ਵਿੱਚ ਲਾ ਦਿੱਤਾ ਹੈ। ਤਿੰਨ ਜੱਫੇ ਲੱਗਣਗੇ ਤੇ ਕਹਿੰਦੇ ਤਿੰਨ ਹਜ਼ਾਰ ਦਾ ਮਾਣ ਹੋਵੇਗਾ। ਇਹ ਆ ਮੇਰੇ ਵੀਰਿਓ ਸੁਮਨ ਗਿੱਲ, ਜਿਹੜੀ ਵਿਸ਼ਵ ਕੱਪ ਵੀ ਖੇਡੀ ਹੋਈ ਹੈ, ਲਗਾਤਾਰ ਜੱਫੇ ਲਾ ਰਹੀ ਹੈ, ਜੱਫਾ ਲਾ ਕੇ ਪਰਮਾਤਮਾ ਦਾ ਸ਼ੁਕਰ ਕਰਦੀ ਹੈ। ਆ ਸੁਮਨ ਗਿੱਲ ਵਰਗੀਆਂ ਕੁਝ ਵੀ ਕਰ ਸਕਦੀਆਂ, ਪਰ ਸਮੀਤਾ ਮੇਰੇ ਵੀਰੋ ਰੇਡ ਪਾ ਕੇ ਹੁਣ ਜਾਫਲੈਂਡ ਦੇ ਕੋਲ ਆ ਕੇ ਆਖਰੀ ਹੈ, ਮੈਂ ਆਪਣੀ ਰੇਡ ਮੋੜ ਦਿੱਤੀ ਹੈ, ਮੈਨੇ ਆਪਣਾ ਕੰਮ ਕਰ ਦਿਆ ਹੈ, ਅਬ ਤੁਮ ਜੱਫੇ ਲਗਾਓ, ਕੈਚ ਕਰੋ, ਫਿਰ ਸਵਾਦ ਵੱਖਰਾ ਆਵੇਗਾ। ਲਓ ਸਾਹਮਣੇ ਪਾਸੇ ਪਵਨ ਕਬੱਡੀ ਪਾਉਣ ਵਾਸਤੇ ਵਧੀ ਹੈ। ਇੱਕ ਸਿਫਤ ਕਰਾਂ ਮੈਂ ਪਰਮਾਤਮਾ ਦੀ, ਇੱਕ ਸਰੀਰ ਦਿੱਤਾ ਦੂਜਾ ਦਿਮਾਗ ਵੱਖਰਾ। ਇੱਕ ਸਿਫਤ ਕਰਾਂ ਮੈਂ ਬਾਣੀਏ ਦੀ, ਇੱਕ ਮੂਲ ਲੈਂਦਾ ਦੂਜਾ ਵਿਆਜ ਵੱਖਰਾ। ਇੱਕ ਸਿਫਤ ਕਰਾਂ ਮੈਂ ਗੋਰਿਆਂ ਦੀ, ਥੱਲੇ ਟ੍ਰੇਨ ਚੱਲਦੀ ਆਸਮਾਨ 'ਚ ਜਹਾਜ਼ ਵੱਖਰਾ। ਇਧਰਲੇ ਪਾਸੇ ਵੇਖਦੇ ਆ ਕਿ ਜੱਫਾ ਆ ਹੈ ਮੇਰੇ ਵੀਰੋ ਡੋਲੀ ਮਕਲੋਡੇ ਵਾਲੀ, ਐ ਸਿਰੇ ਦਾ ਜੱਫਾ ਲੱਗੀ ਹੈ। ਲਓ ਲਾ ਕੇ ਜੱਫਾ ਬਹਿ ਜਾ ਬਹਿ ਜਾ ਕਰਵਾ ਗਈ ਹੈ। ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਉਹ ਇੱਕ ਧੀ ਦਿੰਦੇ ਜੇ ਦੂਜਾ ਦਾਜ ਵੱਖਰਾ। ਇੱਕ ਸਿਫਤ ਕਰਾਂ ਮੈਂ ਮਾਪਿਆਂ ਦੀ, ਇੱਕ ਧੀ ਦਿੰਦੇ ਦੂਜਾ ਦਾਜ ਵੱਖਰਾ। ਜਿਹੜੀ ਖਿਡਾਰਨਾ ਤਿੰਨ ਜੱਫੇ ਲਗਾਤਾਰ ਲਾਗੀ ਨਾ ਮੇਰੇ ਵੀਰਿਓ, ਉਸ ਖਿਡਾਰਨ ਨੂੰ ਤਿੰਨ ਹਜ਼ਾਰ ਰੁਪਇਆ ਦਿੱਤਾ ਜਾਵੇਗਾ। ਅੱਜ ਹੇਰ ਜੱਫੇ ਲੱਗਣੇ ਆ ਵੇਰ ਵੇਰ ਹੇਰ ਪਿੰਡ ਦੇ ਮੁੰਡਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਦਾ ਕਿ ਵੱਡੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ। ਆ ਵੀ ਬੜਾ ਵੱਡਾ ਮੈਚ ਹੈ, ਮੁੰਡਿਆਂ ਦੀਆਂ ਟੀਮਾਂ ਆ ਜਾਣ, ਖਿਡਾਰਨਾ ਕੁੜੀਆਂ ਦੀਆਂ ਟੀਮਾਂ ਖੇਡ ਰਹੀਆਂ ਨੇ। ਚਾਰ ਖਿਡਾਰਨਾ, ਇੱਕ ਪਾਸੇ ਮੋਨਿਕਾ, ਦੂਸਰੇ ਪਾਸੇ ਡੋਲੀ, ਸੈਂਟਰ ਦੇ ਵਿੱਚ ਸਿਮਰਨ ਰਈਏ ਵਾਲੀ ਤੇ ਪਵਨ ਕਪੂਰੇ ਵਾਲੀ ਕਬੱਡੀ ਪਾ ਰਹੀ ਹੈ ਤੇ ਹਰਿਆਣੇ ਵਾਲੀ ਇਹ ਆ ਮੋਨਿਕਾ। ਆਓ ਸਾਹਮਣੇ ਪਾਸੇ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਠਾ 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 ਠਾ, ਓਏ ਆਉਂਦਾ ਸਵਾਲ ਤੇ ਤਾੜੀਆਂ ਲਾ ਦਿਓ ਹੇਰਾਂ ਵਾਲਿਓ। ਮੋਨਿਕਾ ਨੇ ਦੂਸਰਾ ਜੱਫਾ ਲਾ ਦਿੱਤਾ ਹੈ। ਜਿਹੜੀ ਖਿਡਾਰਨ ਤਿੰਨ ਜੱਫੇ ਲਾ ਗਈ ਉਹਨੂੰ ਤਿੰਨ ਹਜ਼ਾਰ ਹੋਊਗਾ।
ਬੜਾ ਫਸਵਾਂ ਮੈਚ ਖੇਡਿਆ ਜਾ ਰਿਹਾ ਤੇ
ਇੱਕ ਜੱਫਾ ਰਹਿ ਗਿਆ ਮੋਨਿਕੇ ਦਾ। ਜੇ ਮੋਨਿਕਾ ਨੇ ਜੱਫਾ ਲਾਤਾ ਤਿੰਨ ਹਜ਼ਾਰ ਰੁਪਇਆ, ਜਾਂ ਉਧਰੋਂ ਸੁਮਨ ਗਿੱਲ ਨੇ ਜੱਫਾ ਲਾਤਾ ਤੇ ਦੋ ਦੋ ਜੱਫੇ ਇਹਨਾਂ ਦੇ ਹੋ ਗਏ ਐ। ਜੇ ਤੀਜਾ ਜੱਫਾ ਵੀ ਲੱਗ ਗਿਆ ਤੇ ਤਿੰਨ ਹਜ਼ਾਰ ਰੁਪਇਆ ਹਰਸਿਮਰਨ ਹੇਰ, ਅਮਨ ਹੇਰ ਤੇ ਕਾਰਜ ਹੇਰ ਹੋਣੀ ਵੱਡੇ ਮਾਣ ਕਰਨਗੇ। ਪਵਨ ਦੀ ਕਬੱਡੀ ਮੇਰੇ ਮਿੱਤਰੋ, ਦੂਸਰੇ ਪਾਸੇ ਚਾਰ ਖਿਡਾਰਨਾ ਬਿਲਕੁਲ ਤਿਆਰ ਬਰ ਤਿਆਰ ਹੈ। ਤੀਜਾ ਜੱਫਾ ਲੱਗਣ ਜਾ ਰਿਹਾ ਹੈ। ਪਵਨ ਦੀ ਕਬੱਡੀ, ਦੂਸਰੇ ਪਾਸੇ ਸਟਾਪਰ ਮਰਸਰੀ ਦੇ ਵੈਪਰ ਵਾਂਗਰਾ ਬਾਹਾਂ ਚੱਲਦੀਆਂ, ਕੈਂਚੀ ਜੜ ਦਿੱਤੀ ਹੈ, ਉਹ ਫਾਟਕ ਬੰਦ ਕਰ ਦਿੱਤਾ ਮੇਰੇ ਮਿੱਤਰੋ।
ਕਿਆ ਬਾਤ ਹੈ, ਤਿੰਨ ਹਜ਼ਾਰ ਦੇ ਜੱਫੇ ਦੀਆਂ ਗੱਲਾਂ ਬਈ।
ਮੋਨਿਕਾ ਮੋਨਿਕਾ
ਜਿਨ੍ਹਾਂ ਜਿਨ੍ਹਾਂ ਨੂੰ ਜੱਫਾ ਵਧੀਆ ਲੱਗਾ, ਮੋਨਿਕਾ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਸਾਡੇ
ਫੇਰ ਪਿੰਡ ਦੇ ਵਿੱਚ ਦੂਰ ਦਰਾਡੇ ਤੋਂ ਸੰਗਤ ਇਕੱਠੀ ਹੋਈ ਹੈ।
ਗੁਰਸਿਮਰਨ।